ਉੱਜੜੇ ਹੋਏ ਪਿੰਡਾਂ ਨੂੰ ਮੁੜ ਵਸਾਉਣ ਵਾਲਾ ਚਮਤਕਾਰੀ ਬੋਹੜ, 1 ਕਿਲੋਮੀਟਰ ਤੱਕ ਫੈਲ Punjab ਲਈ ਬਣਿਆ ਫਰਿਸ਼ਤਾ, ਬਾਬਾ ਸ਼੍ਰੀ ਚੰਦ ਜੀ ਦੇ ਹੱਥੀਂ ਲਾਇਆ ਬੋਹੜ। ਇਸ ਬੋਹੜ ਦੀਆਂ ਜੜ੍ਹਾਂ ਜਦੋਂ ਪਿੰਡ ਤੱਕ ਪਹੁੰਚ ਜਾਊਗੀਆਂ ਤਾਂ ਪਿੰਡ ਫੇਰ ਦੁਬਾਰਾ ਹਰਾ ਭਰਾ ਹੋ ਜਾਊਗਾ।
ਇਹ ਉੱਥੇ ਪਹੁੰਚਣਗੇ ਉਦੋਂ ਹਰਾ ਭਰਾ ਹੋ ਜਾਊਗਾ ਜੀ।
ਤੇ ਕਹਿੰਦੇ ਹੁਣ ਪਹੁੰਚ ਗਈਆਂ ਤੇ ਪਿੰਡ ਦੇ ਵਿੱਚ ਕਿੰਨੇ ਘਰ ਹੋ ਗਏ ਜੀ?
ਵਾਹ, ਬੜੇ 7-8 ਘਰ ਹੋ ਗਏ ਜੀ, 10।
ਅੱਛਾ, ਪਹਿਲਾਂ ਕੋਈ ਨਹੀਂ ਸੀ, ਦੇਖ ਲਓ ਤੁਸੀਂ, ਹੈ ਨਾ ਜੀ, ਦੇਖ ਲਓ ਤੁਸੀਂ, ਸਦੀਆਂ ਪੁਰਾਣੀ ਇਹ ਗੱਲ ਆ।
ਕੋਈ ਨਹੀਂ ਹੈਗਾ ਜੀ।
ਬਾਬਾ ਜੀ ਨੇ ਇਹ ਬਚਨ ਬੋਲੇ ਸੀਗੇ ਤੇ ਅੱਜ ਉਹ ਪੂਰੇ ਹੋ ਗਏ ਆ।
ਪੂਰੇ ਹੋ ਗਏ।
ਜਾਣ ਨੂੰ ਦਿਲ ਨਹੀਂ ਕਰਦਾ ਉਦਾਂ, ਅਸੀਂ ਨਹੀਂ ਲੱਗਦਾ ਜੀ।
ਦਿਲ ਨਹੀਂ ਮੰਨਦਾ। ਹੁਣ ਘਰਾਂ ਦੀ ਮਜਬੂਰੀ ਕੀ ਕਰੀ।
ਦੇਖ ਲਓ ਮਿੱਟੀ ਦੇ ਜੀ ਪੁਰਾਣੇ ਪੁਰਾਣੇ ਚੁੱਲ੍ਹੇ,
ਆਹ ਪੁਰਾਣੇ ਚੁੱਲ੍ਹੇ ਬਣੇ ਆ ਜੀ। ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਦੇਖਣ ਨੂੰ ਨਹੀਂ ਮਿਲਦੇ ਜੀ।
ਆਹ ਦੇਖਣ ਨੂੰ ਵੇਖੋ ਜੀ, ਅੱਜ ਕੱਲ੍ਹ ਦੇ ਆਹ ਚੱਲਦੇ।
ਬਾਬਾ ਸ੍ਰੀ ਚੰਦ ਜੀ ਨੇ ਅੱਜ ਬੋਹੜ ਦਾ ਦਰਖਤ ਆਪਣੇ ਹੱਥਾਂ ਨਾਲ ਲਾਇਆ ਸੀਗਾ। ਇੱਥੇ ਨੌ ਨਾਥ 84 ਸਿੱਧ ਆਏ ਨੇ, ਬਾਬਾ ਸ੍ਰੀ ਚੰਦ ਜੀ ਉਹਨਾਂ ਨੂੰ ਭੋਜਨ ਛਕਾਇਆ ਅਤੇ ਮਾਤਾ ਹਰੋ ਦੀ ਕਹਾਣੀ ਹੈ ਪ੍ਰਸਿੱਧ ਆ ਅਤੇ ਰਾਜਾ ਜਹਾਂਗੀਰ ਵੀ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਇਆ ਸੀਗਾ।
ਜਹਾਂਗੀਰ ਦਾ ਵੀ ਇਤਿਹਾਸ ਜੁੜਿਆ ਹੋਇਆ ਜੀ ਬਾਬਾ ਸ਼੍ਰੀ ਚੰਦ ਜੀ ਦੇ ਨਾਲ।
ਉਹਦਾ ਵੀ ਬੱਚਾ ਪੂਰਾ ਹੋ ਗਿਆ ਸੀ ਕੋਈ,
ਜਹਾਂਗੀਰ ਦਾ ਬੱਚਾ ਪੂਰਾ ਹੋ ਗਿਆ ਸੀ, ਠੀਕ।
ਤੇ ਉਹ ਫਿਰ ਮਤਲਬ ਸੰਗਤ ਲੈ ਕੇ ਆਇਆ ਉਹਨਾਂ ਵਾਸਤੇ ਵੀ ਮਹਾਰਾਜ ਨੇ ਜੈ ਬਾਬੇ ਦੀ ਕਰਤੀ, ਜਿੰਦਾ ਕਰਤਾ ਤੇ ਵਧੀਆ ਪਵਿੱਤਰ ਹੋ ਗਿਆ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ।
ਅੱਛਾ ਜੀ,
ਤੇ ਇੱਥੇ ਆ ਕੇ ਉਹਨੇ ਮਹਾਰਾਜ ਦੀ ਜੋ ਖੁਸ਼ੀ ਕੀਤੀ, ਉਹਨਾਂ ਨੇ ਅੱਗੇ ਵੱਧ ਚੜ੍ਹ ਕੇ ਕੀਤੀ ਹੈ ਜੀ।
ਤੇ ਤੁਸੀਂ ਗੌਰ ਦੇ ਨਾਲ ਦੇਖੋ, ਛੋਟੀ ਛੋਟੀ ਇੱਟ ਲੱਗੀ ਹੋਈ ਆ, ਜਿਹਨੂੰ ਨਾਨਕਸ਼ਾਹੀ ਇੱਟ ਕਹਿੰਦੇ ਆ। ਇਸ ਤਰ੍ਹਾਂ ਦਾ ਬਾਬਾ ਸ਼੍ਰੀ ਚੰਦ ਜੀ ਦੇ ਦਰਬਾਰ ਦਾ ਬਾਹਰਲਾ ਮਾਹੌਲ ਆ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਬਟਾਲੇ ਦੇ ਨਾਨਕ ਚੱਕ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਲੰਮਾ ਸਮਾਂ ਤਪ ਕੀਤਾ। ਉਹਨਾਂ ਦੇ ਹੱਥੀਂ ਲਗਾਇਆ ਬੋਹੜ ਦਾ ਬੂਟਾ ਇੱਥੇ ਅੱਜ ਵੀ ਮੌਜੂਦ ਆ, ਜਿਹਦੀਆਂ ਜੜ੍ਹਾਂ 1 ਕਿਲੋਮੀਟਰ ਤੱਕ ਫੈਲੀਆਂ ਹੋਈਆਂ ਆ। ਇਸ ਜਗ੍ਹਾ ਦਾ ਬਹੁਤ ਵੱਡਾ ਇਤਿਹਾਸ ਆ, ਬਹੁਤ ਦੁਨੀਆ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀ ਆ। ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਪਾਰਕਿੰਗ ਦਾ ਮਾਹੌਲ ਆ। ਤੁਸੀਂ ਆਪਣਾ ਮੋਟਰਸਾਈਕਲ, ਗੱਡੀਆਂ ਇੱਥੇ ਆਰਾਮ ਨਾਲ ਲਾ ਸਕਦੇ ਆ। ਤੁਸੀਂ ਬਾਬਾ ਜੀ ਦੇ ਤਪ ਸਥਾਨ ਦੇ ਦਰਸ਼ਨ ਕਰ ਸਕਦੇ ਆ। ਲਿਖਿਆ ਹੋਇਆ ਆ ਤਪ ਸਥਾਨ ਮੰਦਰ ਭਗਵਾਨ ਸ਼੍ਰੀ ਚੰਦ ਜੀ। ਸਾਡਾ ਦਿਲ ਖੁਸ਼ ਹੋ ਗਿਆ ਦੇਖ ਕੇ। ਹਰ ਕਿਸੇ ਨੂੰ ਇਸ ਜਗ੍ਹਾ ਆ ਕੇ ਵਧੀਆ ਲੱਗੇਗਾ, ਮਨ ਤ੍ਰਿਪਤ ਹੋ ਜਾਏਗਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੁਸੀਂ ਗੌਰ ਦੇ ਨਾਲ ਦੇਖੋ, ਛੋਟੀ ਛੋਟੀ ਇੱਟ ਲੱਗੀ ਹੋਈ ਆ, ਜਿਹਨੂੰ ਨਾਨਕਸ਼ਾਹੀ ਇੱਟ ਕਹਿੰਦੇ ਆ। ਇਸ ਤਰ੍ਹਾਂ ਦਾ ਬਾਬਾ ਸ਼੍ਰੀ ਚੰਦ ਜੀ ਦੇ ਦਰਬਾਰ ਦਾ ਬਾਹਰਲਾ ਮਾਹੌਲ ਆ।
ਦੂਰੋਂ ਦੂਰੋਂ ਭਗਤ ਦਰਸ਼ਨ ਕਰਨ ਵਾਸਤੇ ਆਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਠੀਕ ਆ ਜੀ।
ਤੇ ਬਾਬਾ ਜੀ ਦੇ ਤਪ ਸਥਾਨ ਬਾਰੇ ਦੋ ਸ਼ਬਦ ਬੋਲੋ। ਤੁਸੀਂ ਕਿੱਥੋਂ ਆਏ ਆ ਜੀ?
ਆਪਾਂ ਪਹਿਲੀ ਵਾਰ ਆਏ ਹਾਂ, ਸਾਨੂੰ ਨਹੀਂ ਉਹਨਾਂ ਦੇ
ਅੱਛਾ, ਪਹਿਲੀ ਵਾਰ ਆਏ ਆ। ਤੇ ਕਿਸੇ ਨੇ ਦੱਸਿਆ ਸੀਗਾ ਤਾਂ ਆਏ ਆ ਜੀ?
ਨਹੀਂ, ਆਪਣੀ ਮਰਜ਼ੀ ਨਾਲ ਆਪਣੇ ਆਈਦਾ ਆ ਮੱਥਾ। ਆਪਾਂ ਬਟਾਲੇ ਗਏ ਹਾਂ ਤਾਂ ਉਹਨੇ ਸਾਡਾ ਜੀ ਕਰਾ ਮੱਥਾ ਟੇਕ ਲਈਏ।
ਠੀਕ ਆ ਜੀ। ਅੱਛਾ ਜੀ। ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਆ ਕੇ ਇੱਥੇ ਜੀ?
ਬਹੁਤ ਬਹੁਤ ਵਧੀਆ ਲੱਗਾ ਸਾਨੂੰ ਜੀ, ਬਹੁਤ ਬਹੁਤ ਸ਼ਾਂਤੀ ਆਈ ਸਾਨੂੰ।
ਸ਼ਾਂਤੀ ਮਿਲੀ ਜੀ?
ਆਪਾਂ ਫੇਰ ਨਾ ਆਪਾਂ ਵੇਖਣਾ ਮਰ ਜਾ ਤੇ ਕਿੱਦਾਂ ਦਾ ਚੀਜ਼ ਵੀ ਵੇਖਣੇ ਆ।
ਠੀਕ ਹੈ। ਅੱਛਾ ਜੀ,
ਹੁਣ ਕਿਤੇ ਸ਼ਾਮਾਂ ਨੂੰ ਆਵਾਂਗੇ, ਫੇਰ ਵੇਖਾਂਗੇ ਆਣ ਕੇ।
ਸਹੀ ਗੱਲ ਜੀ। ਜਾਣ ਨੂੰ ਦਿਲ ਨਹੀਂ ਕਰਦਾ ਉੱਦਾਂ ਆਹੀ ਲੱਗਾ ਨਹੀਂ ਲੱਗਦਾ ਜੀ।
ਦਿਲ ਦਿਲ ਨਹੀਂ ਮੰਨਦਾ। ਹਾਂ, ਹੁਣ ਘਰਾਂ ਦੀ ਮਜਬੂਰੀ, ਕੀ ਕਰੀਏ ਹੁਣ,
ਠੀਕ ਹੈ, ਹਾਂਜੀ ਹਾਂਜੀ।
ਘਰਾਂ ਜਾਣਾ ਪੈਂਦਾ।
ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਚਲੋ ਠੀਕ ਹੈ, ਧੰਨਵਾਦ।
ਧੰਨਵਾਦ।
ਲਓ ਜੀ, ਕਰੋ ਦਰਸ਼ਨ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੁਆਰਾ ਲਗਾਏ ਬੋਹੜ ਦੇ, ਜਿਹਦੀਆਂ ਜੜ੍ਹਾਂ 1 ਕਿਲੋਮੀਟਰ ਤੱਕ ਫੈਲੀਆਂ ਹੋਈਆਂ ਆ। ਕਿੰਨਾ ਸਾਂਭ ਕੇ ਇਸ ਪਵਿੱਤਰ ਬੋਹੜ ਨੂੰ ਰੱਖਿਆ ਹੋਇਆ ਆ, ਤੁਸੀਂ ਦੇਖ ਸਕਦੇ ਆ। ਜਿੱਥੇ ਜਿੱਥੇ ਵੀ ਜੜ੍ਹਾਂ ਗਈਆਂ ਹੋਈਆਂ ਆ ਤੇ ਉਹਨੂੰ ਆਲੇ ਦੁਆਲਿਓਂ ਇਸ ਤਰ੍ਹਾਂ ਬਾਉਂਡਰੀ ਕਰਕੇ ਸਾਂਭਿਆ ਹੋਇਆ ਆ। ਇਸੇ ਤਰ੍ਹਾਂ ਇੱਧਰ ਤੁਸੀਂ ਦੇਖ ਸਕਦੇ ਆ, ਇਸੇ ਤਰ੍ਹਾਂ ਬਿਲਕੁਲ ਸਾਹਮਣੇ ਤੁਸੀਂ ਦੇਖ ਲਓ, ਸਦੀਆਂ ਹੋ ਗਈਆਂ, ਇਹ ਬੋਹੜ ਅੱਜ ਵੀ ਬਿਲਕੁਲ ਸਹੀ ਸਲਾਮਤ ਖੜਾ ਆ। ਇਸੇ ਤਰ੍ਹਾਂ ਤੁਸੀਂ ਆਹ ਦੇਖ ਲਓ ਬਾਉਂਡਰੀ, ਤੇ ਇਸੇ ਤਰ੍ਹਾਂ ਇੱਧਰ ਆ। ਤੁਸੀਂ ਘੁੰਮਦੇ ਥੱਕ ਜਾਓਗੇ, ਇੰਨੇ ਵੱਡੇ ਏਰੀਏ ਦੇ ਵਿੱਚ ਇਹ ਪਵਿੱਤਰ ਬੋਹੜ ਫੈਲਿਆ ਹੋਇਆ ਆ। ਇੱਧਰ ਵੀ ਤੁਸੀਂ ਦੇਖ ਲਓ ਜੜ੍ਹਾਂ, ਇਸੇ ਤਰ੍ਹਾਂ ਇੱਧਰ ਆ। ਬਾਬਾ ਜੀ ਦੇ ਤਪ ਸਥਾਨ ਤੇ ਇੰਨੀ ਜ਼ਿਆਦਾ ਸਾਫ਼ ਸਫਾਈ ਆ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਤੁਹਾਨੂੰ ਇੱਕ ਵੀ ਪੱਤਾ ਥੱਲੇ ਦੇਖਣ ਨੂੰ ਨਹੀਂ ਮਿਲੇਗਾ। ਦੇਖੋ ਤੁਸੀਂ ਬੋਹੜ ਦੀਆਂ ਜੜ੍ਹਾਂ ਕਿੱਦਾਂ ਫੈਲੀਆਂ ਹੋਈਆਂ ਆ, ਕਿੰਨਾ ਹਰਾ ਭਰਾ ਇਹ ਬੋਹੜ ਆ ਜਿਹੜਾ ਹਜ਼ਾਰਾਂ ਪੰਛੀਆਂ ਦਾ ਘਰ ਬਣਿਆ ਹੋਇਆ ਆ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਇਸ ਜਗ੍ਹਾ ਆ ਕੇ ਕਿਹਦਾ ਜਾਣ ਨੂੰ ਦਿਲ ਕਰੇਗਾ। ਬਹੁਤ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਸੇਵਾ ਕਰਦੇ ਆ।
ਇੰਨਾ ਪੁਰਾਣਾ ਬੋਹੜ ਅਸੀਂ ਪਹਿਲਾਂ ਹੋਰ ਕਿਤੇ ਨਹੀਂ ਦੇਖਿਆ, ਜਿਹੜਾ ਬਾਬਾ ਸ਼੍ਰੀ ਚੰਦ ਜੀ ਦੁਆਰਾ ਆਪਣੇ ਹੱਥਾਂ ਨਾਲ ਲਗਾਇਆ ਗਿਆ ਆ। ਛੋਟੇ ਛੋਟੇ ਬੱਚੇ ਦੇਖ ਲਓ ਤੁਸੀਂ, ਸੇਵਾ ਕਰ ਰਹੇ ਆ। ਅਸੀਂ ਤੁਹਾਨੂੰ ਇਸ ਪਵਿੱਤਰ ਬੋਹੜ ਦਾ ਇਤਿਹਾਸ ਵੀ ਦੱਸ ਦਿੰਦੇ ਆ। ਇਸ ਬੋਹੜ ਦਾ ਇਤਿਹਾਸ ਬੀਬੀ ਹਾਰੋ ਜੀ ਦੇ ਨਾਲ ਜੁੜਿਆ ਹੋਇਆ ਆ, ਜੋ ਬਾਬਾ ਸ਼੍ਰੀ ਚੰਦ ਜੀ ਦੀ ਭਗਤਣੀ ਸੀਗੀ। ਜਦੋਂ ਇੱਕ ਦਿਨ ਬੀਬੀ ਹਾਰੋ ਸੇਵਾ ਕਰਕੇ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਗਈ ਤਾਂ ਬਾਬਾ ਜੀ ਨੇ ਇਹ ਬਚਨ ਬੋਲੇ ਕਿ ਬੀਬੀ ਹਾਰੋ, ਤੂੰ ਹਰੀ ਭਰੀ ਹੋ ਜਾਏ। ਤਾਂ ਬੀਬੀ ਜੀ ਨੇ ਕਿਹਾ ਕਿ ਮੈਂ ਤਾਂ ਵਿਧਵਾ ਆ, ਮੈਂ ਕਿਸ ਤਰ੍ਹਾਂ ਹਰੀ ਭਰੀ ਹੋ ਸਕਦੀ ਹਾਂ? ਤਾਂ ਬਾਬਾ ਜੀ ਨੇ ਆਪਣੇ ਧੂਣੇ ਦੇ ਵਿੱਚੋਂ ਬਲਦੀ ਲੱਕੜ ਥੱਲੇ ਗੜਤੀ ਸੀ ਤੇ ਬੋਲਿਆ, ਜੇ ਤੂੰ ਨਹੀਂ ਤਾਂ ਇਹ ਹਰੀ ਭਰੀ ਹੋ ਜੇ। ਤਾਂ ਉਸ ਤੋਂ ਬਾਅਦ ਕਹਿੰਦੇ ਉਹ ਲੱਕੜ ਹਰੀ ਭਰੀ ਹੋ ਗਈ ਤੇ ਇੱਕ ਬੋਹੜ ਦੇ ਵਿੱਚ ਤਬਦੀਲ ਹੋ ਗਈ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ ਇਸ ਜਗ੍ਹਾ ਦਾ ਕਿੰਨਾ ਪਹੁੰਚਿਆ ਹੋਇਆ ਇਤਿਹਾਸ ਆ, ਜਿਹੜਾ ਕਿ ਸਦੀਆਂ ਪੁਰਾਣਾ ਆ ਤੇ ਹੋਰ ਵੀ ਬਹੁਤ ਵੱਡਾ ਇਤਿਹਾਸ ਆ ਇਸ ਜਗ੍ਹਾ ਦਾ। ਚਲੋ ਹੁਣ ਅਸੀਂ ਤੁਹਾਨੂੰ ਬਾਬਾ ਜੀ ਦੇ ਸਰੂਪ ਦੇ ਦਰਸ਼ਨ ਕਰਵਾਉਂਦੇ ਆ। ਦੇਖੋ ਤੁਸੀਂ ਕਿੰਨੀ ਸੰਘਣੀ ਛਾਂ ਆ ਇਸ ਪਵਿੱਤਰ ਬੋਹੜ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਨੂੰ ਦੱਸੋ ਜੀ ਇਸ ਰਾਖ ਬਾਰੇ, ਵਿਭੂਤੀ ਬਾਰੇ।
ਭਬੂਤੀ ਬਾਰੇ, ਭਬੂਤੀ ਬਾਰੇ।
ਹਾਂਜੀ,
ਇਹ ਮਹਾਰਾਜ ਸੰਤਾਂ ਦੀ ਭਬੂਤੀ ਹੈ ਜੀ। ਠੀਕ ਹੈ ਜੀ। ਇਹਨੂੰ ਪ੍ਰਸਾਦ ਦੇ ਤੌਰ 'ਤੇ ਦਿੱਤਾ ਜਾਂਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜਾ ਪ੍ਰਸਾਦ ਖਾਂਦਾ ਜੀ, ਉਹਦੀ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ। ਠੀਕ ਹੈ ਜੀ।
ਅੱਛਾ, ਠੀਕ ਹੈ,
ਉਹਦੇ ਦੁੱਖ ਤਕਲੀਫ ਸਭ ਕੱਟੇ ਜਾਂਦੇ ਮਹਾਰਾਜ।
ਠੀਕ ਹੈ ਜੀ। ਇਹ ਬਾਬਾ ਜੀ ਦੇ ਧੂਣੇ ਦਾ?
ਹਾਂਜੀ, ਇਹ ਧੂਣੇ ਦਾ ਪ੍ਰਸਾਦ ਹੈ ਜੀ।
ਠੀਕ ਹੈ, ਧੂਣੇ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੀ ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦਾ ਜੀ। ਇਹ ਬੜੇ ਚਿਰਾਂ ਤੋਂ ਗੁਰੂ ਮਹਾਰਾਜ ਦੇ ਵੇਲੇ ਦਾ ਚੱਲਦਾ ਹੁੰਦਾ ਮਹਾਰਾਜ।
ਹਾਂਜੀ ਹਾਂਜੀ, ਇੱਦਾਂ ਸੁਣਨ ਨੂੰ ਸਾਨੂੰ ਵੀ ਮਿਲ ਰਿਹਾ ਜੀ, ਤੇ ਅਸੀਂ ਵੀ ਤਾਂ ਹੀ ਅਸੀਂ ਕਿਹਾ ਇੰਨੀ ਮਤਲਬ ਸਮੇਂ ਦੀ ਪੁਰਾਣੀ ਨਿਸ਼ਾਨੀ ਆ ਨਾ ਬਾਬਾ ਜੀ ਦਾ ਨਾ ਬੋਹੜ, ਤੇ ਅਸੀਂ ਕਿਹਾ ਦਰਸ਼ਨ ਕਰੀਏ ਜਾ ਕੇ।
ਹਾਂਜੀ ਹਾਂਜੀ ਹਾਂਜੀ, ਨਿਸ਼ਾਨੀ ਹੈ ਜੀ। ਹਾਂਜੀ ਹਾਂਜੀ
ਤੇ ਸਾਨੂੰ ਤੁਸੀਂ ਆਓ ਮਾੜਾ ਜਿਹਾ ਦੱਸੋ ਜੀ ਕਿੱਥੋਂ ਸ਼ੁਰੂਆਤ ਹੋਈ ਸੀ ਬੋਹੜ ਦੀ?
ਹਾਂਜੀ, ਤੁਹਾਨੂੰ ਦੱਸਦੇ ਮਹਾਰਾਜ।
ਇੱਥੋਂ ਆਸ਼ੀਰਵਾਦ ਹੋਈ ਹੈ ਜੀ ਬੋਹੜ ਦੀ।
ਅੱਛਾ ਜੀ, ਬੋਹੜ ਦੀ ਇਸ ਜਗ੍ਹਾ ਤੋਂ ਸ਼ੁਰੂਆਤ ਹੋਈ ਸੀ।
ਹਾਂਜੀ,
ਬਾਬਾ ਜੀ ਨੇ ਧੂਣੇ ਚੋਂ ਜਿਹੜੀ ਹਾਂਜੀ ਹਾਂਜੀ
ਆਸ਼ੀਰਵਾਦ ਹੋਈ ਹੈ। ਚੋਅ ਕੱਢੀ ਹੈ ਜੀ, ਉਹ ਮਾਈ ਹਰੋ ਨੂੰ ਵਰ ਦਿੱਤਾ ਹੈ ਜੀ ਉਹਨਾਂ ਨੇ। ਉਹਨਾਂ ਕਿਹਾ ਮੈਨੂੰ ਵਰ ਦੀ ਲੋੜ ਨਹੀਂ ਹੈਗੀ ਬਾਬਾ ਜੀ। ਬਾਬੇ ਨੇ ਕਿਹਾ ਵੀ ਜੇ ਤੈਨੂੰ ਨਹੀਂ ਨਾ ਵਰ ਦੀ ਲੋੜ, ਆਪਾਂ ਧੂਣਾ ਇਹ ਹਰਾ ਭਰਾ ਹੋ ਜਾਊਗਾ ਧੂਣਾ ਜੀ, ਬੋਹੜ ਹਰਾ ਭਰਾ ਹੋ ਜਾਊਗਾ।
ਹਾਂਜੀ, ਸਾਨੂੰ ਇਹੀ ਸੁਣਨ ਨੂੰ ਮਿਲਿਆ ਜੀ, ਜੋ ਇਤਿਹਾਸ ਲਿਖਿਆ ਹੈ ਕਿ ਬਾਬਾ ਜੀ ਨੇ ਧੂਣੇ ਦੇ ਵਿੱਚੋਂ ਜਿਹੜੀ ਮਤਲਬ ਲੱਕੜ ਕੱਢੀ।
ਹਾਂਜੀ, ਹਾਂ, ਕੱਢ ਚੋ ਬਲਦੀ ਸੀ ਜੀ, ਚੋ ਚੋ ਜੀ।
ਹਾਂਜੀ ਹਾਂਜੀ, ਕਹਿੰਦੇ ਲੱਕੜ ਜਦੋਂ ਗੱਡੀ ਤੇ ਉਹ ਥੱਲੇ ਗੱਡਤੀ ਸੀਗੀ, ਕਹਿੰਦੇ ਜੇ ਤੂੰ ਨਹੀਂ ਤਾਂ ਇਹ ਹਰੀ ਭਰੀ ਹੋ ਜਾਊਗੀ, ਤੇ ਉਹ ਕਹਿੰਦੇ ਫਿਰ ਲੱਕੜ ਜਿਹੜੀ ਸੀ ਹਰੀ ਭਰੀ ਹੋ ਗਈ ਸੀਗੀ ਜੀ।
ਹਾਂਜੀ, ਹਾਂ, ਹਾਂਜੀ, ਹਰੀ ਭਰੀ ਹੋ ਜਾਊਗੀ, ਉਹ ਹਰੀ ਭਰੀ ਹੋ ਗਈ ਜੀ, ਹੋ ਗਈ। ਜਾਂ ਤੁਸੀਂ ਵੇਖ ਹੀ ਰਹੇ ਹੋ ਜੀ ਇਹ।
ਤੇ ਉਹ ਇਹ ਜਗ੍ਹਾ ਆ ਜਿੱਥੇ ਹਰੀ ਭਰੀ ਹੋਈ ਆ।
ਹਾਂਜੀ, ਇਹ ਜਗ੍ਹਾ ਇਹ ਧੂਣਾ ਸਾਹਿਬ ਹੈ ਜੀ, ਇਹ ਧੂਣਾ ਸਾਹਿਬ ਹੈ ਜੀ।
ਤੇ ਠੀਕ ਹੈ ਜੀ, ਤੇ ਤੁਸੀਂ ਦਰਸ਼ਨ ਕਰ ਸਕਦੇ ਆ ਪਵਿੱਤਰ ਜਗ੍ਹਾ ਤੇ।
ਹਾਂ,
ਇਸ ਜਗ੍ਹਾ ਬਾਬਾ ਜੀ ਨੇ ਲੱਕੜ ਗੱਡੀ ਸੀ ਤੇ ਇਸ ਜਗ੍ਹਾ ਬੋਹੜ ਦੀ ਸ਼ੁਰੂਆਤ ਹੋਈ ਸੀ।
ਹਾਂਜੀ,
ਤੁਸੀਂ ਦੇਖ ਸਕਦੇ ਆ ਇਹ ਬੋਹੜ ਦੀਆਂ ਜੜ੍ਹਾਂ 1 ਕਿਲੋਮੀਟਰ ਤੱਕ ਫੈਲੀਆਂ ਹੋਈਆਂ ਆ, ਤੇ ਇੱਥੋਂ 1 ਕਿਲੋਮੀਟਰ ਦੂਰ ਇੱਕ ਪਿੰਡ ਆ ਜਿਹਦੇ ਨਾਲ ਇਤਿਹਾਸ ਜੁੜਿਆ ਹੋਇਆ ਇਸ ਬੋਹੜ ਦਾ, ਤੇ ਉਹ ਵੀ ਅਸੀਂ ਤੁਹਾਨੂੰ ਦੱਸਾਂਗੇ ਤੇ ਤੁਹਾਨੂੰ ਪਿੰਡ ਵੀ ਲੈ ਕੇ ਚੱਲਾਂਗੇ ਉੱਥੇ।
ਹਾਂਜੀ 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 ਹਾਂਜੀ। ਇਹ ਪ੍ਰਸਾਦ ਬਾਬਾ ਜੀ ਵਟਾਉਂਦੇ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਇਹਨਾਂ ਕੋਲ ਪ੍ਰਸਾਦ ਲਓ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ ਪ੍ਰਸ਼ਾਦ ਦੀ ਸੇਵਾ ਕਰ ਰਹੇ, ਬਾਅਦ 'ਚ ਲੈਣੇ, ਪਹਿਲਾਂ ਸੀਗਾ।
ਹਾਂਜੀ, ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਦਿਖਾ ਦਈਏ ਦਰਸ਼ਕਾਂ ਨੂੰ, ਦਰਸ਼ਨ ਕਰਾ ਦਈਏ ਜੀ।
ਬਾਕੀ ਆ ਬਾਬੇ ਦਾ ਧੂਣਾ ਸਾਹਿਬ ਨਵਾਂ ਜੀ।
ਅੱਛਾ ਜੀ, ਆ ਜਾਓ ਜੀ।
ਹਾਂਜੀ, ਇਹ ਵੀ ਧੂਣਾ ਸਾਹਿਬ ਬਾਬੇ ਦਾ ਚੱਲਿਆ ਜੀ। ਆਹ ਧੂਣਾ ਸਾਹਿਬ ਬਾਬਾ ਜੀ।
ਲਓ ਜੀ, ਕਰੋ ਦਰਸ਼ਨ ਬਾਬਾ ਜੀ ਦੇ,
ਹੂੰ,
ਬਾਬਾ ਜੀ ਦੇ ਪਵਿੱਤਰ ਸਰੂਪ ਦੇ ਤੇ ਬਾਬਾ ਜੀ ਦਾ ਪਵਿੱਤਰ ਧੂਣਾ।
ਹਾਂਜੀ
ਸੰਗਤਾਂ ਇਸ ਰਾਖ ਨੂੰ ਦੂਰੋਂ ਦੂਰੋਂ ਲੈਣ ਆਉਂਦੀਆਂ ਆ।
ਹਾਂਜੀ, ਬੜੇ ਬੜੇ ਬਾਹਰਲੇ ਮੁਲਕ ਤੱਕ ਜੀ, ਬਾਹਰਲੇ ਮੁਲਕਾਂ ਤੱਕ ਜਾਂਦੀਆਂ ਜੀ।
ਅੱਛਾ ਜੀ, ਠੀਕ ਹੈ ਜੀ।
ਬਾਕੀ ਪੰਜ ਭੁਗਤੀਆਂ।
ਵਿਭੂਤੀਆਂ ਦੇਖ ਲਓ ਜੀ।
ਇਹ ਬਾਬਾ ਜੀ ਦੇ ਸਰੂਪ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਇਹ ਮਹਾਰਾਜ ਦਾ ਆਸਣ ਹੈ ਜੀ, ਇਹ ਮਹਾਰਾਜ ਦਾ ਆਸਣ ਹੈ।
ਹਾਂਜੀ, ਅੱਛਾ, ਇਹ ਮਹਾਰਾਜ ਜੀ ਦਾ ਆਸਣ ਆ। ਠੀਕ ਹੈ ਜੀ,
ਹਾਂਜੀ, ਇੱਥੇ ਬਾਬਾ ਜੀ ਬੈਠਦੇ ਆ ਤੇ ਲੋਕਾਂ ਨੂੰ ਅਸ਼ੀਰਵਾਦ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਬਾਬਾ ਜੀ ਦਾ ਨਾਮ ਕੀ ਹੈ ਜਿਹੜੇ ਬਹਿੰਦੇ ਜੀ ਇੱਥੇ?
ਹਾਂਜੀ, ਹਰੀਦਾਸ ਕੁੰਭ ਜੀ।
ਹਰੀਦਾਸ ਕੁੰਭ ਜੀ, ਠੀਕ ਹੈ ਜੀ।
ਹਾਂਜੀ,
ਤੇ ਉਹ ਕਦੋਂ ਬਹਿੰਦੇ ਬਾਬਾ ਜੀ ਇੱਥੇ ਜੀ?
ਇਹ ਸਵੇਰੇ 8-9 ਵਜੇ ਤੋਂ ਲੈ ਕੇ 2 ਵਜੇ ਤੱਕ, ਸ਼ਾਮਾਂ ਨੂੰ 5 ਵਜੇ ਤੋਂ ਲੈ ਕੇ 6-7 ਵਜੇ ਤੱਕ।
ਅੱਛਾ ਜੀ, 6 ਵਜੇ ਤੱਕ ਇੱਥੇ ਬਹਿੰਦੇ ਆ ਤੇ ਦਰਸ਼ਨ ਦਿੰਦੇ ਆ ਜੀ।
ਹਾਂਜੀ ਹਾਂਜੀ, ਦਰਸ਼ਨ ਦਿੰਦੇ ਆ ਜੀ ਇਹਨਾਂ ਨੂੰ, ਸੰਗਤਾਂ ਨੂੰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਦੁੱਖ ਤਕਲੀਫਾਂ ਕੱਟਦੇ ਆ ਜੀ।
ਕੱਟਦੇ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਆਹ ਬਾਬੇ ਜੀ ਦੀ ਜਗ੍ਹਾ ਜੀ।
ਇਹ ਬਾਬਾ ਜੀ ਦੀ ਜਗ੍ਹਾ ਹੈ ਜੀ।
ਹਾਂਜੀ, ਬਾਬਾ ਜੀ ਦੀ ਜਗ੍ਹਾ ਹੈ।
ਤੇ ਇਸ ਜਗ੍ਹਾ ਬਾਰੇ ਵੀ ਥੋੜਾ ਦੱਸੋ ਜੀ।
ਇਹ ਬਾਬਾ ਜੀ ਨੇ ਇੱਥੇ ਆ ਕੇ ਮਹਾਰਾਜ ਆਸ਼ਰਮ ਲਾਇਆ ਪੂਰਾ ਜੀ, ਭਗਤੀ ਭਗਤੀ ਕੀਤੀ ਹੈ ਜੀ ਪੂਰੀ।
ਅੱਛਾ, ਬਾਬਾ ਜੀ ਨੇ ਇਸ ਜਗ੍ਹਾ ਭਗਤੀ ਕੀਤੀ ਆ। ਕਰੋ ਦਰਸ਼ਨ।
12 ਸਾਲ,
ਬਾਬਾ ਜੀ ਨੇ ਇਸ ਜਗ੍ਹਾ ਲੰਬਾ ਸਮਾਂ ਭਗਤੀ ਕੀਤੀ, 12 ਸਾਲ।
12 ਸਾਲ ਭਗਤੀ ਕੀਤੀ। ਹਾਂਜੀ, ਠੀਕ ਹੈ ਜੀ। ਲੰਗਰ ਸਾਹਿਬ ਵੇਖੋ ਜੀ ਇੱਧਰ।
ਹਾਂਜੀ ਹਾਂਜੀ, ਦਰਸ਼ਨ ਕਰਾ ਦਿਓ ਜੀ ਲੰਗਰ ਸਾਹਿਬ ਦੇ ਵੀ।
ਹਾਂਜੀ, ਲੰਗਰ ਸਾਹਿਬ ਦੇ ਦਰਸ਼ਨ ਕਰੋ। ਹਾਂਜੀ ਹਾਂਜੀ, ਇਹ ਰਸਤਾ ਜਾਂਦਾ ਜੀ।
ਲੰਗਰ ਸਾਹਿਬ ਨੂੰ ਇਹ ਰਸਤਾ ਜਾਂਦਾ ਜੀ।
ਆਹ ਲੰਗਰ ਸਾਹਿਬ ਬਾਬਾ ਜੀ ਰੋਟੀਆਂ ਪਕਾ ਦਿੰਦੀ।
ਕਰੋ ਦਰਸ਼ਨ ਲੰਗਰ ਸਾਹਿਬ ਦੇ।
ਹਾਂਜੀ ਹਾਂਜੀ, ਇਹਨਾਂ ਦੀ ਫੋਟੋ ਖਿੱਚ ਲਓ ਜੀ।
ਦੇਖ ਲਓ ਮਿੱਟੀ ਦੇ ਜੀ ਪੁਰਾਣੇ ਪੁਰਾਣੇ ਚੁੱਲ੍ਹੇ,
ਆਹ ਪੁਰਾਣੇ ਚੁੱਲ੍ਹੇ ਬਣੇ ਆ ਜੀ। ਹਾਂਜੀ ਹਾਂਜੀ, ਆਹ ਦੇਖਣ ਨੂੰ ਵੇਖੋ ਜੀ, ਅੱਜ ਕੱਲ੍ਹ ਦੇ ਆਹ ਚੱਲਦੇ ਜੀ।
ਅੱਜ ਕੱਲ੍ਹ ਤਾਂ ਦੇਖਣ ਨੂੰ ਨਹੀਂ ਮਿਲਦੇ ਜੀ। ਤੁਸੀਂ ਦੇਖ ਸਕਦੇ ਆ
ਹਾਂਜੀ
ਬਾਬਾ ਜੀ ਦਾ ਲੰਗਰ ਬਣ ਰਿਹਾ ਆ, ਸੰਗਤਾਂ ਸੇਵਾ ਕਰ ਰਹੀਆਂ ਆ।
ਹਾਂਜੀ ਹਾਂਜੀ, ਮਨ ਤਾਂ ਸੇਵਾ ਕਰ ਲਓ ਮਾੜੀ ਜੀ, ਫੋਟੋ ਲਵਾ ਲੈਣੀ ਤੁਹਾਡੀ। ਭਾਂਡਿਆਂ ਦੀ ਥਾਂ ਖਲੋ ਜਾਓ ਜਰਾ, ਭਾਂਡੇ ਮਾਂਜਣ ਦੀ ਸੇਵਾ ਕਰ ਲਓ ਨਾ। ਹਾਂਜੀ ਹਾਂਜੀ ਜੀ, ਸੰਗਤਾਂ ਭਾਂਡੇ ਮਾਂਜ ਰਹੀਆਂ ਜੀ।
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਆ ਸੰਗਤਾਂ ਭਾਂਡੇ ਮਾਂਜ ਰਹੀਆਂ ਆ।
ਹਾਂਜੀ ਹਾਂਜੀ
ਬਾਬਾ ਜੀ ਦੇ ਆ ਕੇ ਹਰ ਕੋਈ ਚਾਹੁੰਦਾ ਆ ਕਿ ਮੈਂ ਇੱਥੇ ਸੇਵਾ ਕਰਾਂ, ਕਿਤੇ ਕੀਮਤੀ ਸਮਾਂ ਜਿਹੜਾ ਲੰਘ ਨਾ ਜਾਵੇ।
ਹਾਂਜੀ ਹਾਂਜੀ ਹਾਂਜੀ। ਇਹ ਸਬਜ਼ੀਆਂ ਰੱਖੀਆਂ ਜੀ ਇਹਨਾਂ 'ਚ, ਸਬਜ਼ੀਆਂ ਖੋਲ੍ਹ ਕੇ ਵਰਤਾਈਆਂ ਜਾਂਦੀਆਂ ਨੇ।
ਹਾਂਜੀ ਹਾਂਜੀ, ਸਹੀ ਗੱਲ ਜੀ।
ਸਾਰਾ ਸਮਾਨ ਲੰਗਰ ਪਾਣੀ ਸਾਰਾ ਵਰਤਾਇਆ ਜਾਂਦਾ ਜੀ।
ਇਹ ਵੀ ਚੀਜ਼ਾਂ ਲੋਪ ਹੋ ਗਈਆਂ ਜੀ।
ਹਾਂਜੀ ਹਾਂਜੀ, ਇਹ ਸੇਵਾ ਦਾ।
ਡੋਲੀਆਂ, ਡੋਲੀ, ਡੋਲੀ ਕਹਿੰਦੇ ਤੁਹਾਡੇ ਵੀ ਇੱਥੇ ਜੀ?
ਹਾਂਜੀ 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 ਹਾਂਜੀ, ਜਾਲੀਆਂ ਕਹਿੰਦੇ ਜੀ ਆ।
ਡੋਲੀਆਂ ਨਾ ਜੀ, ਜਾਲੀ ਵਾਲੀ।
ਹਾਂਜੀ, ਦੇਖ ਲਓ ਮਾੜਾ ਜਿਹਾ ਚੁੱਲ੍ਹਾ ਬਣਾਓ, ਚਾਹ ਦਾ ਛਕ ਲਓ ਪ੍ਰੋਗਰਾਮ।
ਜੈ ਬਾਬਾ ਜੀ।
ਉਹ ਫੋਨ ਖਿੱਚੋ।
ਚਲੋ।
ਇੱਕ ਵਾਰ ਘੁੰਮ ਕੇ ਦਰਸ਼ਨ ਕਰਾ ਦਿਓ ਜੀ, ਹੈ ਨਾ।
ਆਹ ਬਾਬਾ ਹਰੀਦਾਸ ਦੀ।
ਠੀਕ ਹੈ ਜੀ, ਸਮਾਧੀ ਬਾਬਾ ਹਰੀਦਾਸ ਜੀ, ਠੀਕ ਹੈ ਜੀ।
ਸਮਾਧੀ ਬਾਬਾ ਹਰੀਦਾਸ ਦੀ ਜੀ।
ਠੀਕ ਹੈ ਜੀ, ਇਹਨਾਂ ਬਾਰੇ ਵੀ ਦੱਸੋ ਜੀ।
ਪੁਰਾਣੀ ਪਹਿਲਾਂ ਜੀ, ਸ਼ੁਰੂ ਚ ਇਹ ਬਾਬੇ ਜੀ ਆਏ ਆ।
ਅੱਛਾ, ਸਭ ਤੋਂ ਪਹਿਲਾਂ ਇਹ ਬਾਬਾ ਜੀ
ਇਹਨਾਂ ਦੀ ਸੇਵਾ ਕੀਤੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਸਮਝ ਗਿਆ। ਕਰੋ ਦਰਸ਼ਨ ਝੰਡਾ ਸਾਹਿਬ ਦੇ।
ਹਾਂਜੀ।
ਇਹ ਬਾਬਾ ਜੀ ਦਾ ਝੰਡਾ ਹੈ ਜੀ।
ਹਾਂਜੀ, ਹਰ ਸਾਲ ਤੋਂ ਇਹ ਨਵਾਂ ਚੜ੍ਹਦਾ ਜੀ ਇਹ।
ਹਰ ਸਾਲ ਜੀ?
ਹਰ ਸਾਲ ਦੇ ਨਵਾਂ ਚੜ੍ਹਦਾ ਜੀ। ਤੇ ਬੜੀ ਸੰਗਤ ਧੂਮ ਧਾਮ ਨਾਲ ਮਹਾਰਾਜ ਦੇ ਅੱਗੇ ਚੜ੍ਹਾਉਂਦੀ ਝੰਡੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਸੀਂ ਕਿੱਥੋਂ ਆਏ ਜੀ ਦਰਸ਼ਨ ਕਰਨ ਵਾਸਤੇ?
ਅਸੀਂ ਇੱਥੋਂ ਲਾਗੋਂ ਹੀ ਆਏ ਹਾਂ, ਖਹਿਰਿਆਂ ਤੋਂ।
ਅੱਛਾ, ਤੁਸੀਂ ਆਉਂਦੇ ਰਹਿੰਦੇ ਜੀ ਇੱਥੇ?
ਹਾਂਜੀ।
ਕਿੰਨਾ ਵਧੀਆ ਲੱਗਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਆ ਜਾਂਦੀ ਹੈ।
ਠੀਕ ਹੈ ਜੀ। ਇਹ ਕਿੰਨੇ ਟਾਈਮ ਤੋਂ ਤੁਸੀਂ ਆ ਰਹੇ ਆ ਦਰਸ਼ਨ ਕਰਨ ਵਾਸਤੇ?
ਅਸੀਂ ਕਾਫੀ ਚਿਰ ਤੋਂ ਆਉਂਦੇ ਹਾਂ, ਲਾਗੇ ਨਜ਼ਦੀਕੀ ਪਿੰਡ ਹੈ ਨਾ ਸਾਡਾ।
ਅੱਛਾ ਜੀ।
ਹਰ ਸੰਡੇ ਆਈਦਾ।
ਅਸੀਂ ਤਾਂ ਦੇਖਿਆ ਜੀ, ਇੱਥੇ ਆ ਕੇ ਜਾਣ ਨੂੰ ਦਿਲ ਨਹੀਂ ਕਰਦਾ ਬੰਦੇ ਦਾ।
ਹਾਂਜੀ ਹਾਂਜੀ, ਐਤਵਾਰ ਤੇ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਨਾ।
ਠੀਕ ਹੈ, ਠੀਕ।
ਹਾਂਜੀ, ਲੰਗਰ ਵੀ ਬਹੁਤ ਹੁੰਦਾ ਹੈ।
ਹਾਂਜੀ, ਉਹ ਤਾਂ ਦੇਖਿਆ ਜੀ।
ਹਾਂਜੀ।
ਸਹੀ ਗੱਲ ਹੈ। ਮਤਲਬ ਕਾਫੀ ਸ਼ਰਧਾ ਜੀ ਤੁਹਾਡੀ ਹੈ ਨਾ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਅਸੀਂ ਤੁਹਾਨੂੰ ਬਾਬਾ ਜੀ ਦੇ ਨਾਲ ਮਿਲਾਉਂਦੇ ਆ ਜਿਹੜੇ ਇੱਥੇ ਦੀ ਦੇਖਭਾਲ ਕਰਦੇ ਆ। ਬਾਬਾ ਜੀ, ਸਾਡੇ ਦਰਸ਼ਕਾਂ ਨੂੰ ਇਸ ਪਵਿੱਤਰ ਸਥਾਨ ਦਾ ਇਤਿਹਾਸ ਦੱਸੋ।
ਇੱਥੇ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਇੱਥੇ 12 ਸਾਲ ਤੇ 6 ਮਹੀਨੇ ਇੱਥੇ ਤਪੱਸਿਆ ਕੀਤੀ ਆ। ਤੇ ਮੇਨ ਪ੍ਰਸਿੱਧ ਜਿਹੜੀ ਹੈਗੀ ਆ ਇੱਥੇ ਦੀ ਕਹਾਣੀ ਹੈਗੀ ਆ, ਉਹ ਖਾਤਰ ਮਤਲਬ ਬੋਹੜ ਸਾਹਿਬ ਦੀ ਆ। ਬਾਬਾ ਸ੍ਰੀ ਚੰਦ ਜੀ ਨੇ ਅੱਜ ਆ ਬੋਹੜ ਦਾ ਦਰਖਤ ਆਪਣੇ ਹੱਥਾਂ ਨਾਲ ਲਾਇਆ ਸੀਗਾ। ਇੱਥੇ ਨੌ ਨਾਥ 84 ਸਿੱਧ ਆਏ ਨੇ, ਬਾਬਾ ਸ੍ਰੀ ਚੰਦ ਜੀ ਉਹਨਾਂ ਨੂੰ ਭੋਜਨ ਛਕਾਇਆ ਤੇ ਮਾਤਾ ਹਰੋ ਦੀ ਕਹਾਣੀ ਹੈ ਪ੍ਰਸਿੱਧ ਆ। ਤੇ ਰਾਜਾ ਜਹਾਂਗੀਰ ਵੀ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਇਆ ਸੀਗਾ। ਹਾਂਜੀ, ਬਾਕੀ ਇਹ ਬੜੀ ਸੰਗਤ ਆਉਂਦੀ ਹੈ ਇੱਥੇ। ਬਾਬਾ ਸ੍ਰੀ ਚੰਦ ਦੀ ਬੜੀ ਕਿਰਪਾ ਹੈ, ਜੋ ਵੀ ਆਪਣੇ ਮਤਲਬ ਸ਼ਰਧਾ ਲੈ ਕੇ ਆਉਂਦੀ ਹੈ ਤਾਂ ਸਾਰੀ ਸ਼ਰਧਾ ਮਾਂ ਬਾਬਾ ਸ੍ਰੀ ਚੰਦ ਦੀ ਮਨੋਕਾਮਨਾ ਪੂਰੀ ਕਰਦੇ ਨੇ। ਇਸੇ ਤਰ੍ਹਾਂ ਅਸੀਂ ਇੱਥੇ ਸਾਰੀ ਸੰਗਤ ਦੀ ਵੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਆ ਕੇ ਨਤਮਸਤਕ ਹੁੰਦੀ ਆ।
ਠੀਕ ਹੈ ਬਾਬਾ ਜੀ।
ਮਹਾਰਾਜ ਦਾ ਜੀ।
ਤੁਸੀਂ ਦਰਸ਼ਨ ਕਰ ਸਕਦੇ ਆ।
ਹਾਂਜੀ, ਧਰਮ ਚੰਦ ਜੀ।
ਲਿਖਿਆ ਹੋਇਆ, ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬਾਬਾ ਧਰਮ ਚੰਦ ਜੀ ਨੂੰ ਆਪਣੇ ਯੋਗਿਕ ਸ਼ਕਤੀ ਦੁਆਰਾ ਆਪਣੇ ਪੈਰਾਂ ਦੇ ਅੰਗੂਠੇ ਰਾਹੀਂ ਦੁੱਧ ਪਿਲਾ ਕੇ ਪਾਲਣਾ ਕਰ ਰਹੇ ਹਨ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਇੱਧਰ ਲਿਖਿਆ ਹੋਇਆ, ਨਾਨਕ ਚੱਕ ਵਿਖੇ 84 ਸਿੱਧ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਲਈ ਆਕਾਸ਼ ਮਾਰਗ ਤੋਂ ਆਉਂਦੇ ਹੋਏ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹਾਂਡੀ ਵਿੱਚੋਂ ਕਈ ਪ੍ਰਕਾਰ ਦੇ ਸਵਾਦਿਸ਼ਟ ਭੋਜਨ ਛਕਾ ਕੇ ਸਿੱਧਾਂ ਨੂੰ ਤ੍ਰਿਪਤ ਕੀਤਾ। ਸਿੱਧਾਂ ਨੇ ਹੰਕਾਰ ਤਿਆਗ ਕੇ ਬਾਬਾ ਜੀ ਨੂੰ ਮੱਥਾ ਟੇਕ ਕੇ ਉਹਨਾਂ ਦਾ ਆਸ਼ੀਰਵਾਦ ਲਿਆ। ਇਸੇ ਤਰ੍ਹਾਂ ਲਿਖਿਆ ਹੋਇਆ, ਭਗਵਾਨ ਬਾਬਾ ਸ਼੍ਰੀ ਚੰਦ ਜੀ ਕਦਰਾਬਾਦ ਨਾਨਕ ਚੱਕ ਵਿਖੇ ਇੱਕ ਬਿਰਧ ਔਰਤ ਨੂੰ ਵਰ ਦਿੰਦੇ ਹੋਏ।
ਭਗਵਾਨ ਹਾਂ।
ਨਾਨਕ ਚੱਕ ਵਿਖੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਵਿੱਚ ਮੱਥਾ ਟੇਕਦੇ ਹੋਏ ਜਹਾਂਗੀਰ ਬਾਦਸ਼ਾਹ ਪਰਿਵਾਰ ਸਮੇਤ। ਤੁਸੀਂ ਜਹਾਂਗੀਰ ਬਾਰੇ ਤਾਂ ਸਾਰੇ ਜਾਣਦੇ ਆ ਕਿ ਉਹ ਖੁਦ ਆਪਣੇ ਪਰਿਵਾਰ ਸਮੇਤ ਇੱਥੇ ਬਾਬਾ ਜੀ ਨੂੰ ਮਿਲਣ ਆਇਆ ਸੀ, ਮੱਥਾ ਟੇਕਣ ਆਇਆ ਸੀ। ਇਸੇ ਤਰ੍ਹਾਂ ਅੱਗੇ ਨਾਨਕ ਚੱਕ ਵਿਖੇ ਬਾਬਾ ਸ਼੍ਰੀ ਚੰਦ ਜੀ ਦੀ ਲੋਈ ਹਾਥੀ ਉੱਪਰ ਰੱਖੀ ਗਈ, ਹਾਥੀ ਜ਼ਮੀਨ ਵਿੱਚ ਧੱਸ ਗਿਆ ਅਤੇ ਚੀਕਾਂ ਮਾਰਨ ਲੱਗ ਪਿਆ। ਇਸੇ ਤਰ੍ਹਾਂ ਅੱਗੇ ਨਾਨਕ ਚੱਕ ਵਿਖੇ ਭਾਈ ਕਮਲੀਏ ਕਿਹਾ, ਇਹ ਸ਼ਹਿਰ ਕਾਦਰਾਬਾਦ ਨਹੀਂ ਥੇ ਕਰਾਈ, ਫੋਲੋ ਧੂਨੀ ਪਾਉ ਪ੍ਰਸ਼ਾਦ। ਤੇ ਹੁਣ ਅਸੀਂ ਤੁਹਾਨੂੰ
ਆ ਬਾਬੇ ਦਾ ਇਤਿਹਾਸ।
ਪੂਰਾ ਇਤਿਹਾਸ ਪੜ੍ਹਾਉਂਦੇ ਹਾਂ,
ਹਾਂਜੀ
ਤੁਸੀਂ ਪੜ੍ਹ ਸਕਦੇ ਆ। ਕਾਫੀ ਵੱਡਾ ਇਤਿਹਾਸ ਆ ਜੋ ਪੂਰੀ ਡਿਟੇਲ ਦੇ ਵਿੱਚ ਲਿਖਿਆ ਹੋਇਆ ਆ। ਸਾਨੂੰ ਜੋ ਸੁਣਨ ਨੂੰ ਮਿਲਿਆ, ਕਹਿੰਦੇ ਜੀ ਇਸ ਬੋਹੜ ਦੀਆਂ ਜਿਹੜੀਆਂ ਜੜ੍ਹਾਂ ਆ ਉਹ ਇੱਥੋਂ 1 ਕਿਲੋਮੀਟਰ ਦੂਰ ਪਿੰਡ ਆ, ਕੀ ਨਾਂ ਜੀ ਪਿੰਡ ਦਾ?
ਹਾਂਜੀ ਹਾਂਜੀ। ਦੂਰ ਆ ਜੀ, ਦੂਰ ਦੂਰ। ਕਾਦਰਾਬਾਦ ਜੀ, ਕਾਦਰਾਬਾਦ।
ਕਾਦਰਾਬਾਦ।
ਹਾਂਜੀ, ਕਾਦਰਾਬਾਦ ਸ਼ਹਿਰ ਸੀ ਜੀ ਉਹ ਫਿਰ।
ਇਸ ਪਿੰਡ ਦੇ ਨਾਲ ਇਤਿਹਾਸ, ਅੱਛਾ ਪਹਿਲਾਂ ਸ਼ਹਿਰ ਹੁੰਦਾ ਸੀ, ਉਹਦੇ ਨਾਲ ਇਤਿਹਾਸ ਜੁੜਿਆ ਹੋਇਆ ਜੀ।
ਹਾਂਜੀ, ਉਹਦੇ ਨਾਲ ਇਤਿਹਾਸ ਜੁੜਿਆ ਹੋਇਆ।
ਸਾਡੇ ਦਰਸ਼ਕਾਂ ਨੂੰ ਦੱਸੋ ਜੀ ਡਿਟੇਲ ਦੇ ਵਿੱਚ।
ਮਤਲਬ ਜਦੋਂ ਉਹਨਾਂ ਨੇ ਬਾਬਾ ਜੀ ਨੇ 84 ਸਿੱਧ ਆਏ ਨਾ ਜੀ, ਸਿੱਧ ਆਏ ਬਾਬਾ ਜੀ ਕੋਲ ਆਏ, ਉਹਨਾਂ ਨੇ ਕਿਹਾ ਵੀ ਕਮਲੀਏ ਨੂੰ ਕਿਹਾ ਵੀ ਜਾ ਜਾ ਕੇ ਗਜਾ ਕਰਕੇ ਆ।
ਅੱਛਾ, 84 ਸਿੱਧ ਆਏ ਸੀ ਬਾਬਾ ਜੀ ਕੋਲ। ਕਮਰੀਆ ਬਾਬਾ ਜੀ ਦਾ ਜੀ ਚੇਲਾ ਸੀ, ਠੀਕ ਹੈ ਜੀ, ਠੀਕ ਹੈ ਜੀ।
ਚੇਲਾ ਸੀ ਜੀ, ਉਹਨਾਂ ਨੂੰ ਗਜਾ ਲੈਣ ਘੱਲਿਆ। ਕੋਈ ਐਸੀ ਉਹਨਾਂ ਸਿੱਧਾਂ ਨੇ ਮਹਾਰਾਜ ਜੀ ਰੋਕਥਾਮ ਕਰਤੀ, ਉਹਨਾਂ ਨੂੰ ਗਜਾ ਨਾ ਮਿਲਿਆ ਕੋਈ ਵੀ ਜੀ।
ਅੱਛਾ ਜੀ,
ਤੇ ਫਿਰ ਉਹਨਾਂ ਨੇ ਦੁਖੀ ਹੋ ਗਏ ਨਾ, ਉੱਥੇ ਸ਼ਰਾਪ ਦੇ ਦਿੱਤਾ ਵੀ ਇਹ ਥੇ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ, ਜਦੋਂ ਉਹ ਥੇ ਹੋ ਗਿਆ ਤੇ ਇਹ ਬਾਬੇ ਜੀ ਨੂੰ ਕਿਹਾ ਵੀ ਬਾਬਾ ਜੀ ਜੋ ਆ ਕੇ ਮੱਥਾ ਟੇਕਿਆ ਬਾਬਾ ਜੀ ਨੂੰ, ਆਂਦਾ ਬਈ ਕਮਲਿਆ ਕੋਈ ਸ਼ਰਾਪ ਤਾਂ ਨਹੀਂ ਦੇ ਆਇਆ? ਆਂਦਾ ਜੀ ਮੈਂ ਮੇਰੇ ਮੂੰਹ ਚੋਂ ਨਿਕਲਿਆ ਵੀ ਇਹ ਥੇ ਹੋ ਜਾਣਾ ਪਿੰਡ ਕੁਝ ਚਿਰਾਂ ਬਾਅਦ। ਉਹ ਫਿਰ ਕਮਲੀ ਨੇ ਆ ਕੇ ਦੱਸਤਾ, ਉਹਨੇ ਕਿਹਾ ਜਾ ਭੱਜ ਜਾ, ਜਾ ਕੇ ਫਿਰ ਕਹਦੇ ਲੋਕਾਂ ਨੂੰ ਬਾਹਰ ਨਿਕਲ ਜਾਏ, ਇਹ ਘੜੀ ਕੁ ਨੂੰ ਥੇ ਹੋ ਜਾਣਾ, ਇਹ ਵਾਕ ਤੁਹਾਡਾ ਪੂਰਾ ਹੋ ਜਾਣਾ ਜੀ।
ਠੀਕ ਹੈ ਜੀ। ਉਹ ਫਿਰ ਥੇ ਹੋ ਗਿਆ ਕੁਝ ਚਿਰਾਂ ਬਾਅਦ ਜੀ, ਤੇ ਕਮਲੀਆ ਜੀ ਇੱਥੇ ਆ ਗਏ। ਤੇ ਫਿਰ ਕਹਿੰਦਾ ਜਦੋਂ ਬੋਹੜ ਦੀ ਸਾਡੀ ਜਗ੍ਹਾ ਦੇ ਉੱਥੇ ਬੋਹੜ ਉੱਗੂਗਾ ਨਾ, ਇੱਥੇ ਪਿੰਡ ਵਸ ਜੂਗਾ ਜੀ।
ਅੱਛਾ, ਫਿਰ ਬਾਬਾ ਜੀ ਨੇ ਇਹ ਕਿਹਾ, ਜਿਹੜੇ ਲੋਕ ਆਏ ਸੀਗੇ, ਲੋਕ ਇੱਥੇ ਆ ਗਏ ਸੀ ਹਨਾ।
ਹਾਂ, ਵਾਗਦੇ ਰਹੇ। ਹਾਂ ਹਾਂਜੀ
ਤੇ ਸਾਨੂੰ ਵੀ ਇਹੀ ਸੁਣਨ ਨੂੰ ਮਿਲਿਆ ਜੀ, ਜਦੋਂ ਕਹਿੰਦੇ ਪਿੰਡ ਥੇ ਹੋ ਗਿਆ, ਉੱਜੜ ਗਿਆ, ਤੇ ਉਸ ਤੋਂ ਬਾਅਦ ਪਿੰਡ ਦੇ ਲੋਕ ਕਹਿੰਦੇ ਇੱਥੇ ਆਏ ਸੀ ਫਰਿਆਦ ਮੰਗਣ, ਤਾਂ ਬਾਬਾ ਜੀ ਨੇ ਇਹ ਕਿਹਾ ਸੀ ਕਿ ਇਸ ਬੋਹੜ ਦੀਆਂ ਜੜ੍ਹਾਂ ਜਦੋਂ ਪਿੰਡ ਤੱਕ ਪਹੁੰਚ ਜਾਊਗੀਆਂ ਤਾਂ ਪਿੰਡ ਫਿਰ ਦੁਬਾਰਾ ਹਰਾ ਭਰਾ ਹੋ ਜਾਊਗਾ।
ਹਾਂਜੀ, ਉੱਜੜ ਗਿਆ। ਹਾਂਜੀ, ਆਹੋ ਬਾਬਾ, ਆਹ ਇਹ ਉੱਥੇ ਪਹੁੰਚਣਗੇ ਉਦੋਂ ਹਰਾ ਭਰਾ ਹੋ ਜਾਊਗਾ ਜੀ।
ਤੇ ਕਹਿੰਦੇ ਹੁਣ ਪਹੁੰਚ ਗਈਆਂ ਤੇ ਪਿੰਡ ਦੇ ਵਿੱਚ ਕਿੰਨੇ ਘਰ ਹੋ ਗਏ ਜੀ?
ਵਾਹ, ਬੜੇ 7-8 ਘਰ ਹੋ ਗਏ ਜੀ, 10।
ਅੱਛਾ, ਪਹਿਲਾਂ ਕੋਈ ਨਹੀਂ ਸੀ, ਦੇਖ ਲਓ ਤੁਸੀਂ, ਹੈ ਨਾ ਜੀ।
ਕੋਈ ਨਹੀਂ ਹੈਗਾ ਜੀ।
ਦੇਖ ਲਓ ਤੁਸੀਂ, ਸਦੀਆਂ ਪੁਰਾਣੀ ਇਹ ਗੱਲ ਆ। ਬਾਬਾ ਜੀ ਨੇ ਇਹ ਬਚਨ ਬੋਲੇ ਸੀਗੇ ਤੇ ਅੱਜ ਉਹ ਪੂਰੇ ਹੋ ਗਏ ਆ।
ਪੂਰੇ ਹੋ ਗਏ ਜੀ।
ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ ਇਸ ਪਵਿੱਤਰ ਜਗ੍ਹਾ ਦਾ ਇਤਿਹਾਸ ਕਿੰਨਾ ਡੂੰਘਾ ਆ ਤੇ ਕਿੰਨਾ ਪਹੁੰਚਿਆ ਹੋਇਆ ਆ। ਹਰ ਕਿਸੇ ਨੂੰ ਇਸ ਜਗ੍ਹਾ ਆ ਕੇ ਸ਼ਾਂਤੀ ਮਿਲੇਗੀ, ਉਹਦਾ ਮਨ ਤ੍ਰਿਪਤ ਹੋ ਜਾਏਗਾ।
ਛਪੁੰਨ।
ਜਹਾਂਗੀਰ ਦਾ ਵੀ ਇਤਿਹਾਸ ਜੁੜਿਆ ਹੋਇਆ ਜੀ ਬਾਬਾ ਸ਼੍ਰੀ ਚੰਦ ਜੀ ਦੇ ਨਾਲ, ਤੇ ਉਹਦਾ ਵੀ ਦੱਸੋ ਸਾਨੂੰ।
ਹਾਂਜੀ, ਉਹਦਾ ਵੀ ਬੱਚਾ ਪੂਰਾ ਹੋ ਗਿਆ ਸੀ ਕੋਈ,
ਜਹਾਂਗੀਰ ਦਾ ਬੱਚਾ ਪੂਰਾ ਹੋ ਗਿਆ ਸੀ, ਠੀਕ।
ਤੇ ਉਹ ਫਿਰ ਮਤਲਬ ਸੰਗਤ ਲੈ ਕੇ ਆਇਆ ਉਹਨਾਂ ਵਾਸਤੇ ਵੀ ਮਹਾਰਾਜ ਨੇ ਜੈ ਬਾਬੇ ਦੀ ਕਰਤੀ, ਜਿੰਦਾ ਕਰਤਾ ਤੇ ਵਧੀਆ ਪਵਿੱਤਰ ਹੋ ਗਿਆ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ।
ਅੱਛਾ ਜੀ,
ਤੇ ਇੱਥੇ ਆ ਕੇ ਉਹਨੇ ਮਹਾਰਾਜ ਦੀ ਜੋ ਖੁਸ਼ੀ ਕੀਤੀ, ਉਹਨਾਂ ਨੇ ਅੱਗੇ ਵੱਧ ਚੜ੍ਹ ਕੇ ਕੀਤੀ ਹੈ ਜੀ।
ਤੇ ਠੀਕ ਹੈ ਜੀ।
ਹਾਂ
ਮਤਲਬ ਕਿ ਜਹਾਂਗੀਰ ਦਾ ਜਿਹੜਾ ਬੇਟਾ ਸੀ ਉਹ ਬਾਬਾ ਜੀ ਨੇ ਜਿੰਦਾ ਕਰਤਾ ਸੀਗਾ ਜੀ।
ਹਾਂਜੀ, ਕਰਤਾ ਹੈ।
ਦੇਖ ਲਓ ਤੁਸੀਂ, ਹੈ ਨਾ ਜੀ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਤੇ ਇੱਕ ਅਸੀਂ ਦੇਖਿਆ ਜੀ ਉੱਥੇ ਲਿਖਿਆ ਹੋਇਆ ਸੀ ਹਾਥੀ ਦਾ ਕਿ ਬਾਬਾ ਜੀ ਦਾ ਕੋਈ ਕੱਪੜਾ ਰੱਖਿਆ ਗਿਆ ਹਾਥੀ ਤੇ।
ਹਾਂਜੀ, ਉਹਨਾਂ ਨੇ ਭੇਜਿਆ ਸੀ ਨਾ ਵੀ ਤੁਸੀਂ ਨਾਲ ਚੱਲੋ ਸਾਡੇ ਜੀ। ਉਹਨੇ ਕਿਹਾ ਹਾਥੀ ਭੇਜਿਆ ਸੀ ਜੀ ਉਹਨਾਂ ਨੇ।
ਅੱਛਾ ਜੀ, ਹਾਥੀ ਭੇਜਿਆ ਉਹਨਾਂ ਨੇ।
ਉਹ ਕੰਬਲੀ ਦਾ ਭਾਰ ਰੱਖਿਆ ਤੇ ਹਾਥੀ ਥੱਲੇ ਥੱਲੇ ਖੁੱਭ ਗਿਆ ਜੀ।
ਠੀਕ ਹੈ।
ਉਹ ਚੀਕਾਂ ਮਾਰਨ ਲੱਗ ਪਿਆ, ਇੰਨਾ ਵਜਨ ਹੋ ਗਿਆ ਜੀ ਉਹਦਾ। ਹਾਂ, ਤੇ ਫਿਰ ਬਾਬਾ ਜੀ ਨੇ ਕਿਹਾ ਵੀ ਤੁਸੀਂ ਹਾਥੀ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਜਾਊਂਗਾ ਮੈਂ ਜੀ। ਫਿਰ ਬਾਬਾ ਜੀ ਹਾਥੀ ਤੋਂ ਪਹਿਲਾਂ ਉੱਥੇ ਪਹੁੰਚ ਗਏ ਜੀ। ਹਾਂਜੀ ਹਾਂਜੀ, ਇਹੋ ਪਿੰਡ ਹੈ ਜੀ ਮੇਰਾ ਪਿੰਡ ਅਲੀਵਾਲ ਬਾਜਪੁਰ ਜੀ।
ਤੇ ਆਪਣਾ ਇਹੀ ਪਿੰਡ ਆ ਜੀ ਤੁਹਾਡਾ ਤਾਂ ਇੱਥੋਂ ਜਾ? ਅੱਛਾ, ਕਿੰਨੀ ਕੁ ਦੂਰ ਆ ਜੀ ਇੱਥੋਂ?
2 ਕਿਲੋਮੀਟਰ ਹੈ ਜੀ ਇੱਥੋਂ।
ਤੇ ਤੁਹਾਡਾ ਤਾਂ ਇੱਥੋਂ ਫਿਰ ਜਾਣ ਨੂੰ ਦਿਲ ਨਹੀਂ ਕਰਦਾ ਹੋਣਾ ਜੀ,
ਮੈਂ ਤਾਂ ਮੈਨੂੰ ਹੋ ਗਏ 25-30 ਸਾਲ ਹੋ ਗਏ ਇੱਥੇ ਆਉਂਦੇ ਨੂੰ ਜੀ।
ਸੇਵਾ ਕਰਦਿਆਂ ਨੂੰ ਜੀ।
ਸੇਵਾ ਇਹ ਉਹ ਕੰਮ ਕਰੀਦਾ, ਸੇਵਾ ਹੀ ਕਰੀਦੀ ਜੀ।
ਸੇਵਾ ਕਰ ਦੇਖ ਲਓ ਜੀ, ਇਹ ਵੀ ਤੁਸੀਂ ਲਾ ਲਓ ਜੀ ਕਰਮ ਆ ਤੁਹਾਡੇ ਇਹ, ਨਹੀਂ ਤਾਂ ਬੰਦੇ ਦਾ ਕਿੱਥੇ ਮਨ ਲੱਗਦਾ ਜੀ ਅੱਜ ਕੱਲ੍ਹ ਕਲਯੁੱਗ ਦੇ ਵਿੱਚ, ਇਹ ਧਾਰਮਿਕ ਜਗ੍ਹਾ ਤੇ ਘੱਟ ਲੱਗਦਾ ਆ, ਹਨਾ।
ਆਹ ਕਰਮ ਜੀ ਮਾਰ ਕਰਮਾਂ ਦੀ ਕਿਸੇ ਕਰਮਾਂ ਦੀ ਹੈ ਜੀ, ਹੋਰ ਗੱਲ ਕੋਈ ਨਾ। ਨਹੀਂ ਲੱਗਦਾ ਹੈਗਾ, ਨਹੀਂ ਲੱਗਦਾ ਜੀ, ਘੱਟ ਲੱਗਦਾ ਹੈ ਜੀ।
ਤੇ ਤੁਹਾਨੂੰ ਜੋੜਿਆ ਹੋਇਆ ਪਰਮਾਤਮਾ ਨੇ, ਹਨਾ ਜੀ।
ਇਹਨਾਂ ਦੀ ਮੌਜ ਹੈ ਜੀ ਸਾਰੀ, ਇਹਨਾਂ ਦੀ ਮੌਜ ਹੈ ਜੀ।
ਨਹੀਂ, ਬਹੁਤ ਸਾਨੂੰ ਖੁਸ਼ੀ ਹੁੰਦੀ ਹੈ ਜੀ ਜਦੋਂ ਅਸੀਂ ਮਿਲਦੇ ਹਾਂ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਮਹਾਰਾਜ।
ਹਾਂਜੀ। ਤੇ ਹੁਣ ਅਸੀਂ video ਦੀ ਇਸੇ ਜਗ੍ਹਾ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ video ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਹਾਂਜੀ।